ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਵੱਖਰਾ ਪੰਥ ਸਾਜਣ ਦੀ ਲੋੜ ਕਿਉਂ ਪਈ ਸੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਹਾਲ ਵਿੱਚ ਬੈਠੇ ਹੋਏ ਸਨ ਅਤੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰ ਰਹੀਆਂ ਸਨ। ਇੱਕ ਦਿਨ ਦਿੱਲੀ ਦੀਆਂ ਸੰਗਤਾਂ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ ਆਈਆਂ ਹੋਈਆਂ ਸਨ। ਦਿੱਲੀ ਦੀਆਂ ਸੰਗਤਾਂ ਨਾਲ ਉਹ ਵਣਜਾਰੇ ਵੀ ਆਏ ਹੋਏ ਸਨ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਧੜ ਦਾ ਸੰਸਕਾਰ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਸਿੱਖ ਵਣਜਾਰੇ ਨੂੰ ਪੁੱਛਦੇ ਹਨ ਕਿ ਹੇ ਗੁਰੂ ਪਿਆਰਿਓ, ਤੁਸੀਂ ਸਾਨੂੰ ਸਾਰੀ ਗੱਲ ਦੱਸੋ ਕਿ ਕਿਵੇਂ ਤੁਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਧੜ ਦਾ ਸੰਸਕਾਰ ਕੀਤਾ ਸੀ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਉਹ ਸਿੱਖ ਵਣਜਾਰਾ ਸਾਰਾ ਬਿਰਤਾਂਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੜੇ ਪਿਆਰ ਨਾਲ ਸੁਣਾਉਂਦਾ ਹੈ ਅਤੇ ਦੱਸਦਾ ਹੈ ਕਿ ਚਾਂਦਨੀ ਚੌਕ ਸਿਪਾਹੀਆਂ ਦੇ ਘੇਰੇ ਵਿੱਚੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਧੜ ਰੂੰ ਦੇ ਗੱਡਿਆਂ ਵਿੱਚ ਛੁਪਾ ਕੇ ਉਹ ਆਪਣੇ ਘਰ ਰਕਾਬਗੰਜ ਲੈ ਗਿਆ ਸੀ ਅਤੇ ਆਪਣੇ ਘਰ ਵਿੱਚ ਰੱਖ ਕੇ ਆਪਣੇ ਘਰ ਨੂੰ ਅੱਗ ਲਾ ਦਿੱਤੀ ਸੀ। ਇਸ ਤਰ੍ਹਾਂ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਧੜ ਦਾ ਸੰਸਕਾਰ ਕੀਤਾ ਸੀ। ਭਾਵੇਂ ਔਰੰਗਜ਼ੇਬ ਨੇ ਇਹ ਢੰਡੋਰਾ ਪਿਟਵਾਇਆ ਹੋਇਆ ਸੀ ਕਿ ਜੇ ਕੋਈ ਇਹਨਾਂ ਦਾ ਸਿੱਖ ਹੈ ਤਾਂ ਧੜ ਲਿਜਾ ਕੇ ਸੰਸਕਾਰ ਕਰ ਦੇਵੇ, ਪਰ ਕਿਸੇ ਨੇ ਵੀ ਔਰੰਗਜ਼ੇਬ ਦੇ ਡਰ ਤੋਂ ਆਪਣੇ ਆਪ ਨੂੰ ਸਿੱਖ ਪ੍ਰਗਟ ਨਹੀਂ ਹੋਣ ਦਿੱਤਾ। ਇਸ ਤਰ੍ਹਾਂ ਉਹਨਾਂ ਨੇ ਇਹ ਵਿਉਂਤ ਬਣਾ ਕੇ ਸਤਿਗੁਰੂ ਜੀ ਦੀ ਪਵਿੱਤਰ ਧੜ ਆਪਣੇ ਘਰ ਵਿੱਚ ਰੱਖ ਕੇ ਸੰਸਕਾਰ ਕੀਤਾ ਸੀ ਅਤੇ ਉਹਨਾਂ ਦੇ ਫੁੱਲ ਆਪਣੇ ਘਰ ਵਿੱਚ ਹੀ ਇੱਕ ਟੋਆ ਪੁੱਟ ਕੇ ਦੱਬ ਦਿੱਤੇ ਸਨ। ਵਣਜਾਰੇ ਸਿੱਖ ਦੀ ਇਹ ਗੱਲ ਸੁਣ ਕੇ ਕਿ ਕਿਸੇ ਨੇ ਵੀ ਔਰੰਗਜ਼ੇਬ ਦੇ ਡਰ ਤੋਂ ਆਪਣੇ ਆਪ ਨੂੰ ਸਿੱਖ ਪ੍ਰਗਟ ਨਹੀਂ ਹੋਣ ਦਿੱਤਾ, ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਬੜੇ ਰੋਹ ਵਿੱਚ ਆਖਿਆ ਕਿ ਮੈਂ ਇੱਕ ਐਸਾ ਪੰਥ ਸਾਜੂਗਾ ਜਿਹੜਾ ਲੱਖਾਂ ਵਿੱਚੋਂ ਪਛਾਣਿਆ ਜਾਏਗਾ, ਮੇਰਾ ਸਿੱਖ ਲੱਖਾਂ ਵਿੱਚੋਂ ਦਿਸੇਗਾ। ਜਿਸ ਤਰ੍ਹਾਂ ਗਿਰਜਿਆਂ ਵਿੱਚੋਂ ਮੋਰ ਦਿਸ ਪੈਂਦਾ ਹੈ, ਖੋਤਿਆਂ ਵਿੱਚੋਂ ਗਧਾ ਪਛਾਣਿਆ ਜਾਂਦਾ ਹੈ ਅਤੇ ਹਿਰਨਾਂ ਵਿੱਚੋਂ ਸ਼ੇਰ ਗਰਜਦਾ ਹੈ, ਉਸੇ ਤਰ੍ਹਾਂ ਹੀ ਅਨੇਕ ਪ੍ਰਕਾਰ ਦੇ ਹਿੰਦੂ ਮੁਸਲਮਾਨਾਂ ਵਿੱਚੋਂ ਮੇਰਾ ਸਿੱਖ ਛੁਪਾਇਆ ਨਹੀਂ ਛੁਪੇਗਾ। ਸ਼ਾਬਾਸ਼ ਹੈ ਤੁਹਾਨੂੰ, ਤੁਸਾਂ ਨੇ ਇਹ ਕੰਮ ਕਰਕੇ ਆਪਣਾ ਜਨਮ ਸਵਾਰ ਲਿਆ ਹੈ। ਤੁਸੀਂ ਬਹੁਤ ਵਧੋ ਫੁੱਲੋਗੇ। ਸਤਿਗੁਰੂ ਜੀ ਦੇ ਪਵਿੱਤਰ ਫੁੱਲ ਵੀ ਆਪਣੇ ਘਰ ਵਿੱਚ ਹੀ ਦੱਬੇ ਰਹਿਣ ਦਿਓ। ਜਦ ਸਮਾਂ ਆਏਗਾ ਤਦ ਯਾਦਗਾਰ ਕਾਇਮ ਹੋ ਜਾਵੇਗੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਸੁਭਾਵਿਕ ਵਾਕ ਸੁਣ ਕੇ ਸਾਰੀ ਸੰਗਤ ਹੈਰਾਨ ਹੋ ਗਈ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।